ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੱਚ ਬਿਨ ਭਉਜਲ ਜਾਏ ਨ ਤਰਿਆ, ਇਹੋ ਸਮੁੰਦ ਥਾਉ ਮਹਾ ਬਿਖ ਭਰਿਆ। ਰਹੈ ਅਤੀਤ ਗੁਰਮਤਿ ਲੈ ਊਪਰ, ਹਰ ਨਿਰਭਉ ਕੈ ਘਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਬਿਲਮ ਨ ਲਾਗੈ ਆਵੈ ਜਾਈ। ਨਾਮ ਵਿਸਾਰ ਚਲੈ ਅਭਿਮਾਨੀ, ਉਪਜੈ ਬਿਨਸ ਖਪਾਇਆ। ਉਪਜੈ ਬਿਨਸੈ ਬੰਧਨ ਬੰਧੇ, ਹਉਮੈ ਮਾਇਆ ਕੇ ਗਲ ਫੰਦੇ। ਜਿਸ ਰਾਮ ਨਾਮ ਨਾਹੀ ਮਤ ਗੁਰਮਤਿ, ਸੋ ਜਮਪੁਰ ਬੰਧ ਚਲਾਇਆ। ਗੁਰ ਬਿਨ ਮੋਖ ਮੁਕਤ ਕਿਉ ਪਾਈਐ, ਬਿਨ ਗੁਰ ਰਾਮ ਨਾਮ ਕਿਉ ਧਿਆਈਐ। ਗੁਰਮਤਿ ਲੇਹੁ ਤਰੋ ਭਵ ਦੁੱਤਰ, ਮੁਕਤ ਭਏ ਸੁਖ ਪਾਇਆ। ਗੁਰਮਤਿ ਕ੍ਰਿਸ਼ਨ ਗੋਬਰਧਨ ਧਾਰੇ, ਗੁਰਮਤਿ ਸਾਇਰ ਪਾਹਨ ਤਾਰੇ। ਗੁਰਮਤਿ ਲੇਹੁ ਪਰਮ ਪਦ ਪਾਈਐ, ਨਾਨਕ ਗੁਰ ਭਰਮ ਚੁਕਾਇਆ। ਗੁਰਮਤਿ ਲੇਹੁ ਤਰੋ ਸਚ ਤਾਰੀ, ਆਤਮ ਚੀਨੋ ਹਿਰਦੈ ਮੁਰਾਰੀ। ਜਮ ਕੇ ਫਾਹੇ ਕਾਟੈ ਹਰਿ ਜਪ, ਕੁਲ ਨਿਰੰਜਨ ਪਾਇਆ। ਗੁਰਮਤਿ ਪੰਚ ਸਖੇ ਗੁਰ ਭਾਈ, ਗੁਰਮਤਿ ਅਗਨ ਨਿਵਾਰ ਸਮਾਈ। ਮਨ ਮੁਖ ਨਾਮ ਜਪੋ ਜਗ ਜੀਵਨ ਰਿੱਧ, ਅੰਤਰ ਲਖ ਲਖਾਇਆ। ਗੁਰਮੁਖ ਬੂਝੈ ਸ਼ਬਦ ਪਤੀਜੈ, ਉਸਤਤ ਨਿੰਦਾ ਕਿਸ ਕੀ ਕੀਜੈ। ਚੀਨੋ ਆਪ ਜਪੋ ਜਗਦੀਸ਼ਰ, ਹਰ ਜਗਨਨਾਥ ਮਨ ਭਾਇਆ। ਜੋ ਬ੍ਰਹਮੰਡ ਖੰਡ ਸੋ ਜਾਣੋ, ਗੁਰਮੁਖ ਬੂਝੋ ਸ਼ਬਦ ਪਛਾਣੋ। ਘੜ ਘੜ ਭੋਗੇ ਭੋਗਣ ਹਾਰਾ, ਰਹੈ ਅਤੀਤ ਸਬਾਇਆ। ਗੁਰਮਤਿ ਬੋਲੋ ਹਰ ਜਸ ਸੂਚਾ, ਗੁਰਮਤਿ ਆਖੀ ਦੇਖੋ ਉੱਚਾ। ਸਰਵਣੀ ਨਾਮ ਸੁਣੈ ਹਰ ਬਾਣੀ, ਨਾਨਕ ਹਰ ਰੰਗ ਰੰਗਾਇਆ। ਮਾਰੂ ਮਹੱਲਾ ਪਹਿਲਾ। ਕਾਮ ਕ੍ਰੋਧ ਪਰ ਹਰ ਪਰ ਨਿੰਦਾ, ਲਬ ਲੋਭ ਤਜ ਹੋਹੁ ਨਚਿੰਦਾ। ਭ੍ਰਮ ਕਾ ਸੰਗਲ ਤੋੜ ਨਿਰਾਲਾ, ਹਰਿ ਅੰਤਰ ਹਰ ਰਸ ਪਾਇਆ। ਨਿਸ ਦਾਮਨ ਜਿਉ ਚਮਕ ਚੰਦਾਇਨ ਦੇਖੈ, ਨਿਸ ਜੋਤ ਨਿਰੰਤਰ ਪੇਖੈ। ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰੈ ਦੇਖਾਇਆ। ਸਤਿਗੁਰ ਮਿਲੋ ਆਪੇ ਪ੍ਰਭ ਤਾਰੇ, ਸਸ ਕਰ ਸੂਰ ਦੀਪਕ ਗੈ ਨਾਰੇ। ਦੇਖ ਦਿਸ਼ਟ ਰਹੋ ਲਿਵ ਲਾਗੀ ਸਭ, ਤ੍ਰਿਭੁਵਨ ਬ੍ਰਹਮ ਸਬਾਇਆ। ਅੰਮ੍ਰਿਤ ਰਸ ਪਾਏ ਰਿ ਤ੍ਰਿਸ਼ਨਾ ਭਉ ਜਾਏ, ਅਨੁਭਉ ਪਦ ਪਾਵੈ ਆਪ ਗਵਾਏ। ਊਚੀ ਪਦਵੀ ਊਚੋ ਊਚਾ, ਨਿਰਮਲ ਸ਼ਬਦ ਕਮਾਇਆ। ਅਦ੍ਰਿਸ਼ਟ ਗੋਚਰ ਨਾਮ ਅਪਾਰਾ, ਅਤਿ ਰਸ ਮੀਠਾ ਨਾਮ ਪਿਆਰਾ। ਨਾਨਕ ਕੋ ਜੁਗ ਜੁਗ ਹਰਿ ਜਸ ਦੀਜੈ, ਹਰਿ ਜਪੀਐ ਅੰਤ ਨ ਪਾਇਆ। ਅੰਤਰ ਨਾਮ ਪ੍ਰਾਪਤ ਹੀਰਾ, ਹਰਿ ਜਪਤੇ ਮਨ ਮਨ ਤੇ ਧੀਰਾ। ਦੁ ਘਟ ਘਟ ਭਉ ਭੰਜਨ ਪਾਈਐ, ਬਹੁੜ ਜਨਮ ਨ ਜਾਇਆ। ਭਗਤ ਹੇਤ ਗੁਰ ਸ਼ਬਦ ਤਰੰਗਾ, ਹਰਿ ਜਸ ਨਾਮ ਪਦਾਰਥ ਮੰਗਾ। ਹਰਿ ਭਾਵੈ ਗੁਰ ਮੇਲ ਮਿਲਾਏ, ਹਰਿ ਤਾਰੇ ਜਗਤ ਸਬਾਇਆ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕਰ ਕਾਲ ਸੇਵਕ ਪਗ ਤਾਕੇ।
ਊਤਮ ਸੰਗਤ ਗਤ ਮਿਤ ਊਤਮ ਜਗ, ਭਉਜਲ ਪਾਰ ਤਰਾਇਆ। ਇਹੋ ਭਉਜਲ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਿਧਾ ਅੰਤਰ ਜਰੀਐ। ਪੰਚ ਬਾਣ ਲੇ ਜਮ ਕੋ ਮਾਰੈ, ਗਗਨ ਅੰਤਰ ਧਨਖ ਚੜਾਇਆ। ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੈ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪ੍ਰਾਪਤ ਗੁਰ ਗੋਪਾਲਾ। ਧੁਨ ਅਨੰਦ ਅਨਾਹਦ ਵਾਜੈ, ਗੁਰ ਸ਼ਬਦ ਨਿਰੰਜਨ ਪਾਇਆ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਲੇਖ ਕੁਦਰਤ ਹੈ ਦੇਖਾ। ਆਪ ਅਤੀਤ ਅਜੂਨੀ ਸੰਪੋ, ਨਾਨਕ ਗੁਰਮਤਿ ਸੋ ਪਾਇਆ। ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖ ਨਿਰੰਤਰ ਬੂਝੈ, ਅਨੰਤ ਨ ਮਨ ਡੁਲਾਇਆ। ਨਿਰਭਉ ਸੋ ਅਬ ਅੰਤਰ ਵਸਿਆ, ਐਨਸ ਨਾਮ ਨਿਰੰਜਨ ਰਸਿਆ। ਨਾਨਕ ਹਰ ਜਸ ਸੰਗਤ ਪਾਈਐ, ਹਰ ਸਹਜੇ ਸਹਿਜ ਮਿਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਹੈ ਲਿਵ ਚਲਤੇ ਘਰ ਆਣੈ। ਊਪਰ ਆਦਿ ਸਰਬ ਤਿਹੁ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ। ਮਾਰੂ ਮਹੱਲਾ ਪਹਿਲਾ। ਕੁਦਰਤ ਕਰਣੈ ਹਾਰ ਪਾਰਾ, ਕੀਤੇ ਕਾ ਨਾਹੀ ਕਿਹੁ ਚਾਰਾ। ਜੀਅ ਉਪਾਇ ਰਿਜਕ ਦੇ ਆਪੇ, ਸਿਰ ਸਿਰ ਹੁਕਮ ਚਲਾਇਆ। ਹੁਕਮ ਚਲਾਏ ਰਹਾ ਭਰਪੂਰੇ, ਕਿਸ ਨੇੜੈ ਕਿਸ ਆਖਾਂ ਦੂਰੇ। ਗੁਪਤ ਪ੍ਰਗਟ ਹਰ ਘਟ ਘਟ ਦੇਖੋ, ਵਰਤੈ ਤਾਕ ਸਬਾਇਆ। ਜਿਸ ਕੋ ਮਿਲੇ ਸੁਰਤ ਸਮਾਏ, ਗੁਰ ਸਬਦੀ ਹਰ ਨਾਮ ਧਿਆਏ। ਆਨੰਦ ਰੂਪ ਅਨੂਪ ਅਗੋਚਰ, ਗੁਰ ਮਿਲੀਐ ਭਰਮ ਜਾਇਆ। ਮਨ ਤਨ ਧਨ ਤੇ ਨਾਮ ਪਿਆਰਾ, ਅੰਤ ਸਖਾਈ ਚੱਲਣ ਵਾਰਾ। ਮੋਹ ਪਸਾਰ ਨਹੀਂ ਸੰਗ ਬੇਲੀ, ਬਿਨ ਹਰ ਗੁਰ ਕਿਨ ਸੁਖ ਪਾਇਆ। ਜਿਸ ਕੋ ਨਦਰ ਕਰੇ ਗੁਰ ਪੂਰਾ, ਸ਼ਬਦ ਮਿਲਾਏ ਗੁਰਮਤਿ ਸੂਰਾ। ਨਾਨਕ ਗੁਰ ਕੇ ਚਰਨ ਸਰੇਵੋ, ਜਿਨ ਭੂਲਾ ਮਾਰਗ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।